ਰਾਤ ਵਾ ਕੱਲ ਨੂੰ ਆ ਜਾਣੀ ਤੇਰੇ ਕੋਲ ਹੈ।
ਉਧਰੋਂ ਰੱਬ ਵੀ ਚੜ ਚੜ ਆਉਂਦਾ। ਛੇਤੀ ਛੇਤੀ ਖਾ ਲਓ ਭੂਆ ਜੀ, ਹੋਰ ਕਦੇ ਤਰੀ ਵਾਲੇ ਪਕੌੜੇ ਖਾਣੇ ਪੈਣ। ਇਹਨਾਂ ਨੇ ਲਿਆਂਦਾ ਸੀਗਾ ਭੂਆ ਜੀ, ਮੁਸਕ ਮਾਰਦਾ ਸੀ ਉਹ ਛੱਪੜ ਵਾਲਾ ਡੱਡੂ ਸੀ। ਰੱਬ ਵੀ ਕਹਿੰਦਾ ਸੋਹਣੇ ਨਾ ਜਾ। ਹੂੰ ਹੂੰ ਕਣੀਆਂ ਆ ਗਈਆਂ ਆ। ਟੇਬਲ ਟੂਬਲ ਤਾਂ ਗਿੱਲੇ ਹੋ ਜਾਣੇ ਮੈਨੂੰ ਲੱਗਦਾ ਸਾਰੀ ਭਾਬੀ। ਹੂੰ ਝੜੀ ਲੱਗ ਗਈ ਸੌਣ ਦੀ। ਰੱਬ ਵੀ ਕਹਿੰਦਾ ਸੋਹਣੇ ਨਾ ਜਾ, ਨਾ ਜਾ।
ਮੈਂ ਵੀ ਮਾਂਹ ਕੱਢਣੇ ਆ ਸਾਲੀ ਜਾ ਕੇ।
ਹੈਂ, ਰਹਿਣ ਦੇ ਕੱਢਣ ਨੂੰ, ਹੋਰ ਨਾ ਨਹਿਰ ਦਾ ਬੰਨ ਤੜਾ ਦੀ। ਮੀਂਹ ਦਾ ਅੱਗੇ ਨਹੀਂ ਹਟਦੇ। ਇਹਦਾ ਚੜ ਚੜ ਆਉਂਦਾ ਰੱਬ ਤਾਂ ਅੱਜ। ਰੱਬ ਦਾ ਚੜ ਚੜ ਆਉਂਦਾ, ਕਹਿੰਦਾ ਨਾ ਜਾ, ਨਾ ਜਾ ਰਹਿ ਪਾ ਹੋ, ਨਾ ਜਾ ਰਹਿ ਪਾ ਕਹਿੰਦਾ।
ਆਇਆ ਨਾ ਪਰਸੋਂ।
ਲਾ ਤੇ ਅੱਜ ਗੱਦੇ ਗੁੱਦੇ ਸਾਰਾ ਕੁਝ ਕਰ।
ਲੱਗੇ ਸੀ, ਆਪਣੀ ਤਾਂ ਤਿਆਰੀ ਨਹੀਂ ਕੋਈ ਹਜੇ। ਮੈਂ ਕਿਹਾ ਰੱਬ ਨੂੰ
ਹੁਣ ਦੱਸਣਾ ਇਹ ਵੀ ਸਾਡੇ ਬੰਦੇ ਤੇ ਲਈ ਆ ਥੋੜੇ ਜਿਹੇ। ਇਹਦਾ ਆਨੰਦ ਹੀ ਟਾਈਮ ਨਾਲ ਲੈ ਲੈ ਤੜ ਫੜ ਕੇ। ਹਾਂ, ਸਹੀ ਗੱਲ ਆ ਬਾਈ। ਹਾਂ।
ਆਇਆ ਕਿੰਨਾ ਤੂੰ ਮਿੱਟੀ ਕੱਢਣ ਵਾਲੀ ਆ ਜਾ।
ਆ ਗੱਡੀ ਕਿੰਨੇ ਦੀ ਆ?
ਅੱਛਾ।
ਥੋੜਾ ਹੋਰ ਮੂਹਰੇ ਕਰ।
ਵਧੀਆ, ਤੂੰ ਦੱਸ। ਉਹ ਵਿਚਾਰੇ ਮਗਰ ਹੀ ਰਹਿ ਗਏ ਸਾਡੇ ਬੰਦੇ, ਉਹ ਲੰਮੇ ਆ ਹਜੇ ਆਉਂਦੇ ਆ। ਅਸੀਂ ਉਹ ਕਹਿੰਦੇ ਤੁਸੀਂ ਚੱਲੋ ਜਾਨੂੰ ਅਸੀਂ ਆਉਂਦੇ ਆ। ਅੱਛਾ ਜੀ, ਅੱਛਾ ਜੀ।
ਆਹ ਲੈ, ਆਪਾਂ ਕਿਹੜਾ ਉੱਪਰੇ ਘਰੇ ਆ?
ਹਾਂ।
ਨਹੀਂ, ਆਪਾਂ ਕਿਹੜਾ ਉੱਪਰੇ ਘਰੇ ਆਏ? ਕੋਈ ਗੱਲ ਨਹੀਂ।
ਕੀ ਹਾਂ ਆ ਬਾਤੂ ਦਾ ਫੈਂਟਾ ਹੀ ਪੀ ਜਾਇਆ ਕਰ ਸਾਰੀ ਦਿਹਾੜੀ, ਠੰਡਿਆਂ ਤੇ ਹੀ ਆ ਤੇਰੀ ਡਿਊਟੀ।
ਅੱਜ ਮਿਲਿਆ ਸਾਰੇ ਵਿਆਹ
ਲਾ ਸਾਰੇ ਵਿਆਹ 'ਚ ਮਿਲਿਆ ਅੱਜ।
ਅੱਜ ਸਾਡੇ ਹੱਥ ਹੈ ਕਾਫੀ, ਅਸੀਂ ਪੀ ਲਿਆ।
ਆ ਸੰਤਰੇ ਵਾਲੇ ਪੀ ਜਾਇਆ ਕਰ।
ਰਾਜ ਹੀ ਮਨ ਲੱਗ ਗਿਆ ਇਹਦੇ ਅੰਦਰ ਤਾਂ ਹੋ ਜਾ।
ਠੀਕ।
ਕਿੱਥੋਂ ਕਰਦੀਆਂ ਸੁਮਨ ਨੇ ਆ ਜਾ ਉੱਥੇ ਇੱਥੇ ਕੋਲ ਆ ਜਾ, ਮਿਲਿਆ ਉਧਰ ਸਾਰਿਆਂ ਨੂੰ।
ਡੂਗੜੀ ਨਾਲੀ ਜੋ ਫੜ ਕੇ ਇਹਨਾਂ ਨੇ ਲਿਆਂਦਾ ਸੀਗਾ। ਓਏ ਮੁਸਕ ਮਾਰਦਾ ਸੀ ਉਹ ਛੱਪੜ ਵਾਲਾ ਡੱਡੂ ਸੀ, ਛੱਪੜ ਵਾਲਾ ਡੱਡੂ ਲਿਆਂਦਾ ਇਹਨਾਂ ਨੇ।
ਚੱਲ ਹੈਪੀ ਭੈਣੇ, ਭਰ ਪਲੇਟ।
ਇਹਦਾ ਮੈਂ ਕੈਮਰੇ ਲਾ ਕੇ ਬਹਿ ਗਏ ਵੀ ਘੱਟ ਖਾਣ ਓਏ, ਦੋਵੇਂ ਲਾ ਕੇ ਬਹਿ ਗਏ ਵੀ।
ਹਾਂ ਸਹੀ ਗੱਲ ਆ। ਨਹੀਂ ਪਲੇਟ ਸਿਸਟਮ ਆ,
ਆਪਾਂ ਫੋਟੋ ਤਾਂ ਖਿਚਾ ਲਈਏ ਇੱਕ, ਫਿਰ ਮੈਂ ਚੱਲੀ ਜਾਣਾ।
ਫੋਟੋ ਉਧਰ ਪਲੇਟਾਂ ਬਾਜਣੀਆਂ, ਇੱਥੇ ਖੜ ਮੇਰੇ ਨਾਲ।
ਹਾਏ
ਹਾਂ ਗਿਣੀਆਂ ਵੀ ਆ, ਬਸ ਸਹੀ ਗੱਲ ਆ। ਪਲੇ ਉਧਰੋਂ ਰੱਬ ਵੀ ਚੜ ਚੜ ਆਉਂਦਾ। ਛੇਤੀ ਛੇਤੀ ਖਾ ਲਓ ਭੂਆ ਜੀ, ਹੋਰ ਕਿਤੇ ਤਰੀ ਵਾਲੇ ਪਕੌੜੇ ਖਾਣੇ ਪੈਣ। ਹਾਂ ਤਰੀ ਵਾਲੀਆਂ ਗੁਲਾਬ ਜਾਮਣਾ ਖਾਣੀਆਂ ਪੈਣੀਆਂ ਬਾਅਦ ਚੋਂ। ਆਹ ਤੇ ਆ ਗਿਆ ਰੱਬ ਤਾਂ।
ਮਾਂ ਦੱਬਣੇ ਨਹੀਂ ਸੀ ਹਜੇ, ਕੱਢਣੇ ਨਹੀਂ ਸੀ ਹਜੇ, ਕੱਢਣੇ ਨਹੀਂ ਸੀ ਹਜੇ, ਮੈਂ ਤਾਂ ਆਪ ਕੱਢਣੇ ਹਜੇ।
ਹੈ ਅੱਛਾ ਹੁਣ ਦੱਬੇ ਆਉਨੇ ਆ। ਕੱਢਿਆ ਤੂੰ ਤਾਂ ਨਹਿਰ ਦਾ ਨਹਿਰ ਦਾ ਪੁਲ ਤੋੜਨਾ ਨੇ ਜਾ ਕੇ, ਹੋਰ ਗੱਲ ਕੋਈ ਨਹੀਂ। ਹੈਪੀ ਬਰਥਡੇ ਫੇਰ ਤੋਂ।
ਹੈਪੀ ਬਰਥਡੇ। ਹਾਂ, ਆ ਉੱਥੇ ਨਹੀਂ ਗਏ।
ਆ ਬਰਥਡੇ ਵਾਲੇ ਰਾਤ ਉੱਠੇ ਹੀ ਨਹੀਂ, ਸੁੱਤੇ ਹੀ ਪਏ ਰਹੇ।
ਹਾਂ,
ਦੱਸ ਕੇ ਥੋੜੋ ਆਈਦਾ ਹੁੰਦਾ ਜਿਹੜਾ ਸਰਪ੍ਰਾਈਜ਼ ਦੇਣਾ ਹੁੰਦਾ।
ਕਿਵੇਂ
ਹੋਰ ਬਾਈ ਕਾਇਮ ਕਾਇਮ ਹੈ ਤਾਂ ਚਲੋ ਕਰਾਂ।
ਵੀ ਸਤਿ ਸ੍ਰੀ ਅਕਾਲ।
ਪਤਾ ਹੀ ਨਹੀਂ ਲੱਗਿਆ ਮੱਝਾਂ ਵੇਚ ਕੇ ਸੌਂ ਗਏ ਆਏ ਤਾਂ ਲੱਤਾਂ ਹੈਂ।
ਤੇ ਸਾਨੂੰ ਭੂਆ ਕੋਲ ਆਉਂਦੇ ਸੀਗੇ ਜਦੋਂ ਇੰਤਜ਼ਾਰ ਨਾ ਗਿਆ, ਸਾਨੂੰ ਕਿਹੜਾ ਦੱਸਿਆ ਵਾ?
ਤੇ ਦੱਸ ਕੇ ਥੋੜੋ ਦਿੰਦਾ ਸਰਪ੍ਰਾਈਜ਼।
ਬਸ ਫਿਰ ਦੱਸ ਕੇ ਨਹੀਂ ਆਇਆ ਤਾਂ ਫਿਰ ਚੰਗਾ ਫਿਰ।
ਤਾਂ ਭਾਬੀ ਕਹਿੰਦੀ ਫੇਰ ਆ ਗਈ ਲੈ।
ਹਾਂ, ਫੇਰ ਆ ਗਈ।
ਕੰਮੇ ਦੀਆਂ ਰੋਟੀਆਂ ਦੀ ਗੱਲਾਂ ਚੱਲੀ ਜਾਂਦੀਆਂ।
ਹਾਂ
ਕਹਿੰਦੀ ਕੰਮੇ ਆਉਣ ਵਾਲੀ ਹੈ, ਕੰਮੇ ਦੀ ਰੋਟੀ ਤਿਆਰ ਕਰੋ।
ਹਾਂ
ਹਾਂ, ਮੈਂ ਕੰਮੇ ਦੀ ਰੋਟੀ ਤਿਆਰ ਕਰਨੀ ਆ।
ਮੈਂ ਕਦੇ ਕਹਿੰਦਾ ਕੰਮ ਨੂੰ ਨਾਲ ਬਾਉਣਾ।
ਨਾਲ ਬਹਿ ਜਾ ਸਾਡੇ ਨਾਲ।
ਹਾਂ, ਚਲ ਆ ਗਏ, ਬਹਿ ਜਾਂਦੇ ਆ।
ਚਲੋ ਲੰਘੋ ਅੰਦਰ।
ਆਏ ਨਹੀਂ ਆਏ, ਕਹਿੰਦੇ ਆ ਗਏ। ਇਹ ਝੂਠ
ਆਏ ਨਹੀਂ ਹਜੇ, ਨਹੀਂ ਆਏ, ਕੋਈ ਨਹੀਂ ਆਇਆ। ਗੁਰਮੁਖ ਆਈ ਜੇ ਨਹੀਂ ਆਈ। ਕੀ ਹੋ ਗਿਆ?
ਮੈਨੂੰ
ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਕੀ ਗੱਲ, ਨੇੜੇ ਵਾਲੇ ਲੇਟ ਹੋਏ ਫਿਰਦੇ ਆ ਹੈ? ਮੀਂਹ ਪੈਣ ਲੱਗਿਆ ਸੀਗਾ। ਅੱਛਾ,
ਨੇੜੇ
ਕੰਮੇ ਬਸ ਮਾਸਾ ਨਾ
ਹਾਂ
ਤੂੰ ਮੈਨੂੰ ਕਿੱਥੇ ਲਾਇਆ?
ਸਾਰੇ ਮਕਾ ਕੇ ਤੋਰਨੇ ਆਪਾਂ। ਕੱਢ ਲਾ ਲਾ ਦੇ ਇੱਕ ਨਾਲ ਲੈਣ ਚ ਆ, ਠੰਡੇ ਨਾ ਹੋ ਜਾਣਾ, ਮਾਰੋ ਬਾਜ।
ਨਰੋ ਜਾਂ ਮਿੱਠਾ ਦਾ ਲੱਗ।
ਤੁਹਾਡੀ ਉਹ ਲਾ ਪੈ ਗਏ ਟੁੱਟ ਕੇ, ਬ੍ਰੈਡਾਂ ਨੂੰ ਪੈ ਗਏ ਓਏ, ਬ੍ਰੈਡਾਂ ਨੂੰ ਪੈ ਗਏ, ਬ੍ਰੈਡਾਂ ਨੂੰ ਪੈ ਗਏ ਬੰਦੇ। ਆਏ ਹਾਏ ਓਏ ਓਏ, ਇਹਨਾਂ ਨਾਲ ਮਾੜੀ ਹੋ ਗਈ ਪਰ ਓਏ ਉਹ ਨਹੀਂ ਨਹੀਂ, ਬਿੰਦਰ ਨੇ ਪਹਿਲਾਂ ਹੀ ਪਨੀਰ ਵਾਲੇ ਚੱਕ ਲਏ, ਬਾਅਦ ਚ ਤਾਂ ਬ੍ਰੈਡ ਹੀ ਰਹਿ ਗਈ। ਹਾਂ, ਆਜੋ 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 ਕਰਾਂ, ਚੱਕ ਲੋ ਚੱਕ ਲੋ ਵੀ ਚੱਕ ਲੋ। ਚੱਲ ਚਵਾਰੇ ਤੇ ਚੱਲ ਆ ਲਿਆ ਗੇੜਾ।
ਕਿੰਨੇ ਸਾਲਾਂ ਦੀ ਹੋ ਗਈ ਤੂੰ? ਕਿਆ ਕਰ ਇੱਕੀ ਸਾਲਾਂ ਦੀ?
ਇੱਕੀ ਸਾਲਾਂ ਦੀ ਕਿਆ ਕਰ ਆ ਬਾਈ ਸਾਲ ਦਾ ਲੱਗਦਾ।
ਦੇ ਲਾ ਸਾਡੂ ਸਾਡੂ ਨਹੀਂ ਦੇ ਲਾ।
ਆ ਦੇ ਨਾ।
ਸਾਰੇ ਹੂੰ ਤੇ ਰੱਖ।
ਉਹਨੂੰ ਰਿੰਗ ਰੁੰਗ ਦਾ ਪਾ ਕੋਈ, ਬਰਥਡੇ ਅੱਜ ਉਹਦਾ, ਫੋਨ ਹੀ ਦੇ ਦੇ ਕੱਢ ਕੇ।
ਤਾਰਾ ਆਪ ਹੀ ਤਾਰਾ ਦੇਖਿਓ ਉਧਰ।
ਸ਼ਗਨ ਤਾਂ ਵਿਹਾਰ ਤਾਂ ਦੇ ਉਹਨੂੰ ਕੋਈ।
ਉਧਰ
ਆ ਜਾ।
ਉਹ ਵਿਚਾਰਾ ਤਾਂ ਮੂੰਹ ਹੀ ਬੋਲਦਾ।
ਇਹ ਕੀ ਆ? ਕੇਕ ਚੋਂ ਕੀ ਨਿਕਲਿਆ? ਕੇਕ ਚੋਂ ਨਹੀਂ ਨਿਕਲਿਆ, ਪਟਾਕੇ ਚੋਂ ਸੀ।
ਉਹ ਪਟਾਕੇ ਵੀ ਉਹ ਤਾਂ ਉੱਥੇ ਜਾ ਕੇ ਵੱਜਿਆ।
ਰਹੂਗਾ।
ਰੋਈ ਨਾ ਤੇ ਜਾਤ ਮੇਰੀ ਆ।
ਨਹੀਂ, ਮੇਰੀ ਮੰਮੀ ਆਏ ਤਾਂ ਕਰ। ਹਾਏ ਮੰਮਾ।
ਹਾਏ ਬੀਬੀ ਬਹੂ ਚੱਲੀ।
ਉਹ ਸਾਈਡ ਜਾ ਕਾ ਤੂੰ ਹੈ?
ਟਿਸ਼ੂ ਲਿਆ
ਨਹੀਂ, ਅਜੇ ਬਾਥਰੂਮ ਨਹੀਂ ਆਇਆ।
ਓਏ, ਮੂੰਹ ਜਾ ਕਾ ਤੂੰ ਐਂ ਕਰਦਾ?
ਉਹ ਕੋਈ ਨਾ, ਮੰਮੀ ਹੁਣੀ ਇੱਥੇ ਹੀ ਆ, ਸਾਰੇ ਜਣੇ ਇੱਥੇ ਹੀ ਆ।
ਅਸੀਂ ਇੱਥੇ ਹੀ ਆ ਸਾਲੇ।
ਹੌਸਲਾ ਦੇ ਉੱਤੇ ਅਸੀਂ ਇੱਥੇ ਹੀ ਆ। ਮੂੰਹ ਦੇਖੀ ਭੋਰੇ ਮੂੰਹ ਬੈਠਾ।
ਹਾਂ, ਹੁਣ ਸਾਰਿਆਂ ਨੂੰ ਕੋਨਾ ਕੋ ਚੇਤੇ ਆ।
ਹੁਣ ਬ- ਨੀਲੇ ਰੰਗ ਦੀ ਨਾ ਬਲੈਂਡਰ ਪ੍ਰੈਸ ਦੀ ਟੰਗ ਤੇ ਜਿਹੜੀ ਬਚੀ ਬੁਚੀ ਆ, ਉਹ ਕੋਈ ਅਮਰੂਦ ਨਹੀਂ ਖਾਣਾ ਹੁੰਦਾ।
ਆਹੋ, ਪਾ ਦਿਓ। ਨਹੀਂ ਨਹੀਂ ਡੈਡੀ, ਕੋਈ ਨਹੀਂ।
ਲੈ ਲਾਗ ਤੂੰ ਲਿਆ ਝੋਲੇ, ਮੈਨੂੰ ਫੜਾਉਂਦੇ ਆ।
ਫੜਾ ਦੇ, ਫੜਾ ਦੇ ਐਵੇਂ।
ਨਹੀਂ ਮਾਮਾ
ਉਹ ਨਹੀਂ, ਛੱਡ ਐਵੇਂ।
ਉਹ ਮੈਂ ਮੈਂ ਤਾਂ ਹੱਸਦਾ ਇਹਨੂੰ, ਉਹ ਮੈਂ ਹੱਸਦਾ ਵਾਂ।
ਫੋਨ ਪੈ ਦਿੱਤੀ ਆ।
ਸਾਢੇ ਤਿੰਨ ਹੋਏ ਆ।
ਚਲੋ ਅਸੀਂ ਹੋਰ ਵੀ ਕੰਮ ਸਮੇਟਣੇ ਆ ਜਾ ਕੇ।
ਅਸੀਂ ਦੇਖ ਕੇ ਮਾੜਾ ਮੋਟਾ ਨਸ਼ਾ ਹੋ ਜਾ ਕਰੂ ਬਲੈਂਡਰ ਦੀ ਲਮਕਦੀ ਆ।
ਫੋਟੋ ਇਹਦੇ ਨਾਲ।
ਇਹ ਬੰਦਾ ਸਾਡੇ ਨਾਲ ਲੜ ਹੌਲੀ ਹੌਲੀ ਹੌਲੀ। ਆਹ ਤੇ ਬੰਦਾ ਸਾਡਾ ਆਉਂਦਾ। ਮਾਮਾ ਬੜੇ ਡੱਬੇ ਸੰਧਾਰਾ ਲੈ ਕੇ ਆਇਆ। ਮੇਰਾ ਵੀ ਲੈ ਕੇ ਆਣਾ।
ਆ ਜਾਊਗਾ, ਲੈ ਤੂੰ। ਮਾਮੇ ਦਾ ਇਦਾਂ ਦਿਲ ਮਾੜਾ ਨਹੀਂ ਹੈਗਾ।
ਸੌਣ ਦਾ ਸੰਧਾਰਾ।
ਆਹ ਤਾਰੇ ਦਾ। ਚੰਗਾ ਮਾਸੀ ਜੀ।
ਆ ਠੀਕ, ਓਕੇ ਹੈ।
ਚੰਗਾ ਡੈਡੀ। ਕੋਈ ਨਹੀਂ, ਰੋਣਾ ਨਹੀਂ, ਰੋਣਾ ਕਰ
ਰੋਣਾ ਨਹੀਂ ਓਏ, ਰੋਣਾ ਨਹੀਂ ਕੋਈ।
ਨਾਲ ਹੀ ਲੈ ਜਾਂਦੇ ਨਾਨੀ।
ਚਵਾਰੇ ਖੜ ਕੇ ਰੋਗਾ ਜਿਹੜੀ ਰੋਣਾ, ਚਵਾਰੇ ਚੜ ਕੇ ਰੋਣਾ।
ਕੀ ਹੋਇਆ? ਇੱਕ ਰਾਤ ਵਾ, ਕੱਲ ਨੂੰ ਆ ਜਾਣੀ ਤੇਰੇ ਕੋਲ ਹੈ। ਇਹ ਰੀਤ ਬਣੀ ਹੋਈ ਆ। ਚਲੋ ਕੋਈ ਨਹੀਂ, ਇਹ ਰੀਤ ਬਣੀ ਹੋਈ ਆ।
ਜੇ ਰੱਬ ਮੀਂਹ ਆ ਗਿਆ,
ਇੱਧਰ ਆ ਗਿਆ। ਅਸੀਂ ਤਾਂ ਇੱਥੇ ਚੱਲੀਏ, ਜਦੋਂ ਇੰਗਲੈਂਡ ਜਾਊਗੀ ਫੇਰ ਫੇਰ ਕੀ ਕਰੇਂਗੀ? ਨਾਲ ਲੈ ਜਾਣਾ ਫੇਰ ਤਾਂ
ਆ ਗਿਆ, ਆ ਗਿਆ, ਆ ਗਿਆ। ਓਏ, ਉਹ ਗਾਣਾ ਜਿਹਾ ਲਾ ਦੇ ਤੇਰਾ ਕਰਕੇ ਦੇਖ ਬਗਾ। ਓਏ, ਉਹ ਤਾਂ ਕੋਠੇ ਚੜ ਕੇ ਲਾਊ।
ਕੁਝ ਕੁ ਪਾਲੀ ਆ,
ਆ ਗਿਆ। ਜੇ ਦੋ ਮਿੰਟ ਹੋਰ ਰਹਿ ਗਏ, ਅੱਖਾਂ 'ਚ ਪਾਣੀ ਆ ਜਾਣਾ।
ਮਾਮਾ ਚਲਾ, ਮੀਂਹ ਡਿੱਗਣ ਵਾਲਾ ਆ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹੁਣ ਬਰਥਡੇ ਸਾਲ ਲੱਗ
ਆ ਗਈ, ਇਹਨੂੰ ਮਾਰੇ ਥੋੜਾ।
ਚੱਲ ਤੁਰ, ਦੋ ਦਿਨ ਮੈਂ ਵੀ ਆਰਾਮ ਕਰੂੰਗੀ।
ਉੱਤੋਂ ਜੇ ਕਰਦਾ ਹੁਣ, ਉੱਤੋਂ ਜੇ ਐਵੇਂ ਉੱਤੋਂ ਉੱਤੋਂ ਹੀ ਆ। ਇਹਨੇ ਕੁੰਡੀ ਲਾਉਣੀ ਆ ਜਿੰਦਾ ਲਾ ਕੇ।
ਹੋ ਕੇ ਨਾਲ ਵੀਡੀਓ ਬਣਾਉਣ ਵਾਲੇ ਦੇਖੂਗਾ ਹੁਣ।
ਕੀ ਹੋ ਗਿਆ?
ਉਹ ਕੋਈ ਨਾ, ਪਰਸੋਂ
ਹਾਂ ਮਾਮਾ, ਉਹਦਾ ਫਿਰ ਸਮਾਂ ਹੀ ਦੱਸੂਗਾ।
ਨਹੀਂ, ਦੋ ਕੁ ਮਿੰਟ ਖੜਾ ਲਓ, ਅੱਖਾਂ 'ਚ ਪਾਣੀ ਆ ਜਾਣਾ।
ਨੰਬਰ ਨਹੀਂ ਲਿਆ ਬੀਬੀ ਦਾ?
ਹਰੇਕ ਦੇ ਨੰਬਰ ਤੁਸੀਂ
ਉਹ ਤਾਂ ਹੀ ਗਿਆ, ਮੈਂ ਕਿਹਾ ਬੰਦਾ ਭੁੱਲ ਜਾਂਦਾ ਕਈ ਵਾਰੀ।
ਆਈ ਮੇਰੇ ਵਾਲੇ ਕਹਿੰਦਾ ਨੰਬਰ ਸੇਵ ਕਰ ਲੈ।
ਆਉਣੇ ਰੋਣ ਲੱਗ ਗਿਆ ਨਾ।
ਇੱਕ ਤਾਂ ਮਿੰਟ ਹੋਰ ਉਹਨਾਂ ਨੇ ਲੱਗ ਜਾਣਾ ਸੀ। ਇਹ ਆ ਗਿਆ।
ਗਿਆ ਉਹ ਆਏ ਹਾਏ ਜਮਾ ਮਿੱਤਰਾ।
ਇੱਕ ਅੱਧੇ ਨਹੀਂ ਹੋਰ ਨਾਲ ਪਿਆ ਗਿਆ।
ਉਧਰੋਂ ਰੱਬ ਨੇ ਆ ਜਾਣਾ, ਉਧਰੋਂ ਤੇਰੇ ਹੰ- ਹਾਂ।
ਆਇਆ ਤਾਂ ਪਿਆ, ਆਇਆ ਤਾਂ
ਆਇਆ ਪਿਆ ਵਾ, ਇਹ ਕੰਟਰੋਲ ਆ ਇੱਕ। ਠੀਕ ਆ, ਉਹ ਭੱਜ ਕੇ
ਭੱਜ ਕੇ ਉੱਧਰ ਦੀ।
ਉਹ ਬਹਿ ਜਾ।
ਉਹਨੇ ਵੀ ਧੌਣ ਤੋਂ ਇੱਕ ਮਗਰ ਹੀ ਰੱਖਣਿਆ। ਗੱਡੀ ਦੀ ਚਾਬੀ ਫੜ ਲਾਉਣਾ, ਗੱਡੀ ਲੈ ਕੇ ਮਗਰ ਹੀ ਚਲਾਇਆ ਜਾਵੇ। ਮਗਰ ਨਹੀਂ ਮੁੜ ਕੇ ਦੇਖਣਾ ਮਾਮੀ, ਮਗਰ ਨਹੀਂ ਮੁੜ ਕੇ ਦੇਖਣਾ, ਇੱਥੇ ਹੀ ਦੇਖ ਲੈਣਾ ਦੇਖਣਾ। ਚੱਲ ਠੀਕ ਆ। ਮੈਂ ਖਿਆਲ ਰੱਖੇ ਕਰੋ ਨਾ। ਆ ਗਿਆ ਤੂੰ ਆ ਗਿਆ ਤੂੰ ਜਾਊਗਾ ਜਾਊ ਉੱਧਰ।
ਮੈਂ ਤਾਂ ਹੀ ਇੱਧਰ ਆ ਕੇ ਖੜਾ।
ਉਹ ਲੋ ਮਗਰ ਨਾਲ ਨਾਲ ਚੜ ਜਾਣੇ ਨਾਲ।
ਇਹ ਮੂੰਹ ਰੱਖ।
ਬਾਈ ਬਾਈ ਨਾਲ ਚੜ ਜਾਣੇ, ਮਗਰ ਨੂੰ ਨਾ ਦੇਖੀ।
ਇੱਧਰ ਦੀ ਦੇਖੀ, ਅਸੀਂ ਇੱਧਰ ਖੜੇ ਆ।
ਚਲੋ ਓਏ ਹੁਣ ਦੇਖ, ਹੁਣ ਦੇਖ, ਸਾਫ ਪਾਣੀ ਨਹੀਂ, ਸਾਫ ਪਾਣੀ ਦੀ ਨਾਲ
ਨਹੀਂ ਲੈ।
ਸਾਡੀ ਗੁੱਡੀ ਦਾ ਪ੍ਰਾਹੁਣਾ ਉਹ ਰੋਣ ਲੱਗ ਗਿਆ ਓਏ, ਉਹ ਲੱਗ ਗਿਆ ਰੱਬ ਰੋਣ।
ਉਹੀ ਗੱਲ ਹੋ ਗਈ ਨਾ, ਤੈਨੂੰ ਕਿਹਾ ਸੀਗਾ ਵੀ ਪ੍ਰੋਗਰਾਮ ਲੰਘਾ ਦੂ, ਉਦੋਂ ਬਾਅਦ ਚੋਂ ਆਊਗਾ।
ਆ ਲੈ ਬਈ, ਤੇਰੇ ਕੋਲ ਸੱਚੇ ਆ, ਇੱਥੇ ਰੱਖ ਤਾੜੀ।
ਭੇਜੋ ਓਏ, ਉਹਦੇ ਪਿੱਛੇ ਲਾ ਲੈਣੀ ਇਹਨੇ।
ਓਏ ਇਹਨੇ ਪਿੱਛੇ ਲੈ ਜਾਣੀ ਆ ਗੱਡੀ।
ਵਾਹ, ਇਹਨੂੰ ਨਾ ਭੇਜੋ, ਇਹਨੇ ਪਿੱਛੇ ਲੈ ਜਾਣੀ ਆ ਗੱਡੀ।
ਵਾਹ ਓਏ ਮੇਰੇ ਆ ਮੌਲਾ, ਧੰਨਵਾਦ ਬਾਬਾ ਜੀ, ਪ੍ਰੋਗਰਾਮ ਤੁਸੀਂ ਵਧੀਆ ਸਾਰਾ ਠੀਕ ਠਾਕ ਲੰਘਾਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੁਣ ਬਾਰਿਸ਼ ਹੋਈ ਆ, ਚੱਲ ਪੇਪਰ ਨਾਲੇ ਮੀਂਹ ਆ ਵੀ ਬਹੁਤ ਜ਼ੋਰ ਨਾਲ ਗਿਆ ਬਈ। ਬਸ ਸੋਮਨ ਤੁਰੀ ਆ, ਉਹਦੀ ਮੀਂਹ ਆ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਂਹ ਦਾ ਪੂਰਾ ਤਸੱਲੀ ਵਾਲਾ ਹੀ ਪੈਣ ਲੱਗ ਗਿਆ। ਬੱਲੇ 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 ਬੱਲੇ।